ਪਿਆਰੇ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅੱਜ ਕੱਲ੍ਹ Canada ਵਿੱਚ ਹਾਂ ਤੇ Canada ਦੀਆਂ ਮਹੱਤਵਪੂਰਨ ਥਾਵਾਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅੱਜ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਵਾਈਟ ਰੌਕ ਬਾਰੇ, ਜੋ ਨਾ ਤਾਂ Canada ਦਾ ਹੈ ਤੇ ਨਾ ਹੀ ਵਾਈਟ ਆ। ਹੁਣ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਫੇਰ ਇਸ ਨੂੰ ਵਾਈਟ ਰੌਕ ਕਿਉਂ ਆਖਦੇ ਆ। ਸਾਹਮਣੇ ਤੁਸੀਂ ਦੇਖ ਰਹੇ ਆ White Rock British Columbia Canada ਲਿਖਿਆ ਹੋਇਆ। ਅਸਲ ਦੇ ਵਿੱਚ ਇਸ ਦੇ ਨਾਂ ਤੇ ਇੱਕ ਸ਼ਹਿਰ ਵੀ ਵਸਿਆ ਹੋਇਆ ਹੈ। ਇਹ ਸ਼ਹਿਰ ਆ ਜਿਹੜਾ, ਇਹ Canada ਜਿਹੜਾ ਦਾ ਵੈਨਕੂਵਰ ਸ਼ਹਿਰ ਦਾ ਜਿਹੜਾ ਗ੍ਰੇਟਰ ਵੈਨਕੂਵਰ ਆ, ਉਸ ਦੇ ਵਿੱਚ ਸਰੀ ਦੇ ਨਾਲ ਲੱਗਦਾ ਸ਼ਹਿਰ ਹੈ। ਉੱਨੀ ਸੌ ਸਤਵੰਜਾ ਵਿੱਚ ਸ਼- ਸ਼ਹਿਰ ਨੂੰ ਸਰੀ ਤੋਂ ਵੱਖਰੀ ਮਾਨਤਾ ਮਿਲ ਗਈ ਤੇ ਇਸ ਦੇ ਕੰਢੇ ਤੇ, ਖਾੜੀ ਦੇ ਕੰਢੇ ਤੇ ਇਹ ਪੱਥਰ ਪਿਆ। ਇਹ ਪੱਥਰ ਤੁਸੀਂ ਧਿਆਨ ਨਾਲ ਵੇਖੋ, ਇਹ ਪੱਥਰ ਕੋਈ ਚਾਰ ਸੌ ਛਿਆਸੀ ਟਨ ਦਾ ਪੱਥਰ ਹੈਗਾ। ਇਹ ਚਿੱਟਾ ਦਿਖਾਈ ਦੇ ਰਿਹਾ ਹੈ, ਪਰ ਅਸਲ ਵਿੱਚ ਇਹ ਚਿੱਟਾ ਨਹੀਂ। ਉਹ ਚਰਨਜੀਤ ਤੁਹਾਨੂੰ ਦਿਖਾ ਰਹੀ ਹੈ ਕਿ ਇਹ ਅਸਲ ਦੇ ਵਿੱਚ ਤਾਂ ਇਹ ਗ੍ਰੇ ਜਿਹੇ ਰੰਗ ਦਾ ਹੈ। ਫਿਰ ਇਹ ਚਿੱਟਾ ਕਿਵੇਂ ਹੋਇਆ, ਇਸ ਦੀ ਵੀ ਬੜੀ ਖੂਬਸੂਰਤ ਕਹਾਣੀ ਆ ਜੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਚਿੱਟਾ ਅਸਲ ਦੇ ਵਿੱਚ ਇਸ ਕਰਕੇ ਹੋਇਆ ਕਿ ਇਸ ਦੇ ਅੱਗੇ ਚੱਲ ਕੇ ਅਸੀਂ ਦਿਖਾਵਾਂਗੇ ਬਹੁਤ ਸਾਰੇ ਪੰਛੀ ਇੱਥੇ ਰਹਿੰਦੇ ਨੇ, ਜਿਹੜੇ ਕਿ ਪੰਛੀ ਪਾਣੀ ਵਾਲੇ ਪੰਛੀ ਨੇ। ਉਹ ਪਾਣੀ ਵਾਲੇ ਜਿਹੜੇ ਪੰਛੀ ਹੈਗੇ ਆ, ਉਹਨਾਂ ਦੀ ਤੁਹਾਨੂੰ ਅੱਗੇ ਜਾ ਕੇ ਤਸਵੀਰ ਦਿਖਾਉਣੇ ਆ। ਉਹਨਾਂ ਦੀਆਂ ਜਿਹੜੀਆਂ ਬਿੱਠਾਂ ਉਹ ਚਿੱਟੇ ਰੰਗ ਦੀਆਂ ਹੁੰਦੀਆਂ ਸੀਗੀਆਂ। ਉਹ ਚਿੱਟੇ ਕਿਉਂਕਿ ਪੰਛੀ ਇਸ ਦੇ ਉੱਪਰ ਆ ਕੇ ਬੈਠ ਜਾਂਦੇ ਸੀਗੇ, ਇਸ ਕਾਰਨ ਕਰਕੇ ਇਹ ਜਿਹੜਾ ਪੱਥਰ ਆ ਉਹ ਚਿੱਟਾ ਹੋ ਜਾਂਦਾ ਸੀ ਤੇ ਦੂਰੋਂ ਮਲਾਹਾਂ ਨੂੰ ਉਹ ਚਿੱਟਾ ਲੱਗਦਾ ਸੀ। ਇਸ ਕਰਕੇ ਇਸ ਨੂੰ ਚਿੱਟਾ ਪੱਥਰ ਕਹਿਣ ਲੱਗ ਪਏ, ਵਾਈਟ ਰੌਕ। ਤਾਂ ਲੰਮਾ ਸਮਾਂ ਇਹ ਕਹਿ ਸਕਦੇ ਹਾਂ ਕਿ ਮਲਾਹਾਂ ਵੱਲੋਂ ਇੱਕ ਤਰ੍ਹਾਂ ਦੇ ਨਿਸ਼ਾਨ ਵਜੋਂ, ਇੱਕ ਤਰ੍ਹਾਂ ਦੇ ਕਿਹਾ ਜਾ ਸਕਦਾ ਹੈ ਕਿ ਜਦੋਂ ਨਿਸ਼ਾਨੀ ਵਜੋਂ ਇਸ ਨੂੰ ਵਰਤਿਆ ਜਾਂਦਾ ਰਿਹਾ। ਅਸਲ ਦੇ ਵਿੱਚ ਇਹ ਬਹੁਤ ਸਾਰੇ ਜਿਹੜੇ ਪੰਛੀ ਆ ਉਹ ਇਸ ਸਮੁੰਦਰ ਦੇ ਖਾੜੀ ਵਿੱਚ, ਸਮੁੰਦਰ ਦੇ ਕੰਢੇ ਰਹਿੰਦੇ ਆ। ਉਹਨਾਂ ਵਿੱਚ ਕਬੂਤਰ ਵੀ ਆ। ਤੁਸੀਂ ਸਾਹਮਣੇ ਬਹੁਤ ਸਾਰੇ ਕਬੂਤਰ ਆ ਜਿਹੜੇ ਉਹ ਦੇਖ ਰਹੇ ਆ। ਇਸੇ ਤਰ੍ਹਾਂ ਬਹੁਤ ਸਾਰੇ ਪੰਛੀ ਹੋਰ ਵੀ ਨੇ ਪੰਛੀ, ਉਹ ਪੰਛੀ ਇਹਨਾਂ ਦੇ ਉੱਤੇ ਬਿੱਠਾਂ ਕਰਦੇ ਰਹੇ ਤੇ ਇਸ ਕਰਕੇ ਚਿੱਟਾ ਹੋ ਗਿਆ। ਪਰ ਕਿਉਂਕਿ ਚਿੱਟੇ ਪੱਥਰ ਵਜੋਂ ਮਸ਼ਹੂਰ ਹੋ ਗਿਆ ਸੀਗਾ, ਇਸ ਕਾਰਨ ਕਰਕੇ ਇੱਥੋਂ ਦੀ ਜਿਹੜੀ ਸਿਟੀ ਕੌਂਸਲ ਆ ਉਹ ਇਸ ਨੂੰ ਹਰ ਵਾਰ ਚਿੱਟਾ ਰੰਗ ਕਰਾ ਦਿੰਦੀ ਆ। ਆਹ ਪੰਛੀ ਦੇਖੋ ਤੁਸੀਂ ਸਾਹਮਣੇ ਪੰਛੀ ਹੈ, ਇਹ ਪੰਛੀ ਵੀ ਚਿੱਟੇ ਨੇ ਤੇ ਇਹ ਬਿੱਠਾਂ ਵੀ ਚਿੱਟੀਆਂ ਕਰਦੇ ਆ। ਅਸਲ ਦੇ ਵਿੱਚ ਤਾਂ ਇਹ ਬੜੀ ਖੂਬਸੂਰਤ ਕੁਦਰਤ ਦੀ ਇਹ ਗੱਲ ਆ। ਇਹ ਕੁਝ ਪੰਛੀ ਕਾਲੇ ਵੀ ਆ, ਇਹ ਵੀ ਚਿੱਟੀਆਂ ਬਿੱਠਾਂ ਕਰਦੇ ਆ, ਕਿਉਂਕਿ ਇਹ ਸਮੁੰਦਰ ਚੋਂ ਆਪਣਾ ਭੋਜਨ ਪ੍ਰਾਪਤ ਕਰਦੇ ਆ ਤੇ ਇਸ ਪੱਥਰ ਉੱਤੇ ਜਾ ਬੈਠਦੇ ਸੀਗੇ।
ਇਹ ਜਿਹੜਾ ਪੱਥਰ ਹੈਗਾ, ਮੈਂ ਕਿਹਾ ਕਿ ਨਾ ਚਿੱਟਾ ਹੈ, ਤਾਂ ਹੁਣ ਤੁਸੀਂ ਸਮਝ ਗਏ ਕਿਉਂ ਨਹੀਂ ਚਿੱਟਾ। ਤੇ ਨਾਲ ਹੀ ਨਾ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕੀਤੀ ਸੀ ਕਿ ਇਹ Canada ਦਾ ਨਹੀਂ ਆ, ਤਾਂ ਤੁਸੀਂ ਕਹੋਗੇ ਕਿ Canada ਦੇ ਵਿੱਚ ਸਥਿਤ ਆ ਤੇ ਫਿਰ ਇਹ Canada ਦਾ ਕਿਉਂ ਨਹੀਂ? ਤਾਂ ਇਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ ਅਸਲ ਦੇ ਵਿੱਚ ਇਹ ਜਿਹੜਾ ਪੱਥਰ ਆ, ਇਹ ਕੋਈ ਅੱਜ ਤੋਂ ਗਿਆਰਾਂ ਹਜ਼ਾਰ ਸਾਲ ਪਹਿਲਾਂ ਗਲੇਸ਼ੀਅਰਾਂ ਦੇ ਵਿੱਚ ਕਿਤੇ ਬਰਫ਼ ਦੇ ਵਿੱਚ ਜੁੜ ਕੇ ਇੱਥੇ ਆਇਆ ਹੋਇਆ। ਇਸ ਪੱਥਰ ਬਾਰੇ ਹੋਰ ਵੀ ਬਹੁਤ ਖੂਬਸੂਰਤ ਕਹਾਣੀਆਂ, ਉਹ ਤੁਹਾਨੂੰ ਠਹਿਰ ਕੇ ਸੁਣਾਉਣੇ ਆ।
ਵਾਈਟ ਰੌਕ ਦਾ ਜਿਹੜਾ ਇਲਾਕਾ ਹੈ, ਇੱਥੇ ਪਹਿਲਾਂ ਮੁੱਖ ਤੌਰ 'ਤੇ ਫਸਟ ਨੇਸ਼ਨ ਭਾਵ Canada ਦੇ ਮੂਲ ਨਿਵਾਸੀ ਸੇਮਿਹੋਮੋ ਰਹਿੰਦੇ ਸਨ। ਉਹਨਾਂ ਦੀਆਂ ਬਹੁਤ ਸਾਰੀਆਂ ਲੋਕ ਕਹਾਣੀਆਂ ਨੇ। ਉਹਨਾਂ ਵਿੱਚ ਖੂਬਸੂਰਤ ਕਹਾਣੀ ਇਹ ਹੈ ਕਿ ਇੱਥੇ ਸਮੁੰਦਰ ਦਾ ਜਿਹੜਾ ਦੇਵਤਾ ਹੈ, ਉਸ ਦਾ ਜਿਹੜਾ ਪੁੱਤਰ ਹੈਗਾ, ਉਹ ਇੱਕ ਦਿਨ ਉਸਨੇ ਦੇਖਿਆ ਕਿ ਨਦੀ ਦੇ ਕੰਢੇ 'ਤੇ ਇੱਕ ਖੂਬਸੂਰਤ ਮੁਟਿਆਰ ਸਮੁੰਦਰ ਵਿੱਚ ਨਹਾ ਰਹੀ ਹੈ। ਤਾਂ ਉਸ ਨੇ ਉਸ ਨੂੰ ਵੇਖਦਿਆਂ ਹੀ ਪਿਆਰ ਹੋ ਗਿਆ ਤੇ ਉਸ ਨੇ ਕਿਹਾ ਕਿ ਮੈਂ ਤੇਰੇ ਨਾਲ ਸ਼ਾਦੀ ਕਰਾਂਗਾ। ਉਹਨਾਂ ਨੇ ਸ਼ਾਦੀ ਦੇ ਬਾਰੇ ਉਸ ਕੁੜੀ ਦੇ ਕਬੀਲੇ ਤੋਂ ਪੁੱਛਿਆ ਤਾਂ ਕਬੀਲੇ ਨੇ ਨਾ ਕਰ ਦਿੱਤੀ, ਪਰ ਉਹ ਲੜਕੇ ਨੇ ਕਿਹਾ ਕਿ ਮੈਂ ਤੇਰੇ ਨਾਲ ਸ਼ਾਦੀ ਕਰਾਂਗਾ ਤੇ ਆਪਾਂ ਦੂਰ ਜਾ ਕੇ ਰਹਾਂਗਾ। ਤਾਂ ਉਸਨੇ ਇੱਕ ਪੱਥਰ ਉਠਾਇਆ ਤੇ ਪੱਥਰ ਉਹ ਚਲਾ ਕੇ ਮਾਰਿਆ ਕਿ ਜਿੱਥੇ ਪੱਥਰ ਡਿੱਗਿਆ ਆਪਾਂ ਉੱਥੇ ਜਾ ਕੇ ਰਹਾਂਗੇ। ਕਿਹਾ ਜਾਂਦਾ ਹੈਗਾ ਕਿ ਉਹ ਪੱਥਰ ਆ ਜਿਹੜਾ, ਉਹ ਇਹ ਵਾਈਟ ਪੱਥਰ ਸੀ। ਉਹ ਜਿੱਥੇ ਪੱਥਰ ਡਿੱਗਿਆ ਉੱਥੇ ਫਿਰ ਉਹ ਦੋਨੇ ਰਹਿਣ ਲੱਗ ਪਏ। ਇਹ ਕਹਾਣੀ ਹੈ ਜਿਹੜੀ, ਉਹ ਭਾਵਾਂ ਕਿਹਾ ਜਾ ਸਕਦਾ ਹੈ ਕਿ ਇੱਕ ਆਤਮਿਕ ਪਿਆਰ ਦੀ ਜਾਂ ਸ਼ੁੱਧਤਾ ਦੀ ਕਹਾਣੀ ਆ, ਪਰ ਅਸਲ ਦੇ ਵਿੱਚ ਤਾਂ ਇਸ ਕਹਾਣੀ ਦੇ ਵਿੱਚ ਕਿਤੇ ਨਾ ਕਿਤੇ ਵਿਗਿਆਨਕ ਸੱਚ ਛੁਪਿਆ ਹੋਇਆ ਹੈ ਕਿ ਇਹ ਜਿਹੜਾ ਪੱਥਰ ਹੈ, ਇਹ ਮੂਲ ਰੂਪ ਵਿੱਚ ਇੱਥੋਂ ਦਾ ਪੱਥਰ ਨਹੀਂ ਆ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਇਹ ਪੱਥਰ ਅਸਲ ਦੇ ਵਿੱਚ ਤਾਂ ਗਲੇਸ਼ੀਅਰ ਭਾਵ ਬਰਫ਼ ਤੋਦੇ ਦੇ ਵਿੱਚ ਕਿਤੇ ਅਟਕ ਗਿਆ। ਉਹ ਬਰਫ਼ ਤੋਦਾ ਜਿਹੜਾ ਉਹ ਤਰਦਾ ਤਰਦਾ ਇੱਧਰ ਖਾੜੀ ਇੱਥੇ ਆ ਗਿਆ, ਤਾਂ ਇੱਥੇ ਫਿਰ ਉਹ ਖੁੱਲ੍ਹ ਗਿਆ ਜਾਂ ਕਹਿ ਲਓ ਕਿ ਬਰਫ਼ ਪਿਘਲ ਗਈ, ਤਾਂ ਉਹ ਭਾਰਾ ਪੱਥਰ ਆ ਜਿਹੜਾ ਉਹ ਧਰਤੀ ਤੇ ਇਸ ਧਰਤੀ ਤੇ ਰਹਿ ਗਿਆ, ਕਿਉਂਕਿ ਇਸ ਪੱਥਰ ਦੀ ਜਿਹੜੀ ਬਣਤਰ ਆ ਉਹ ਇੱਥੋਂ ਦੇ ਬਾਕੀ ਪੱਥਰਾਂ ਨਾਲ ਨਹੀਂ ਮਿਲਦੀ। ਤਾਂ ਇਹ ਕਹਾਣੀ ਕਿਤੇ ਨਾ ਕਿਤੇ ਕੋਈ ਵਿਗਿਆਨਕ ਸੱਚ ਵੀ ਸਮੋਈ ਬੈਠੀ ਹੈ, ਪਰ ਹੈ ਤਾਂ ਇਹ ਆਮ ਪਹਿਲੀ ਨਜ਼ਰੇ ਹੀ ਵੇਖਣ ਦੀ ਪਿਆਰ ਕਹਾਣੀ ਹੀ ਹੈ, ਜਿਸ ਕਿਸਮ ਦੀਆਂ ਕਹਾਣੀ ਹੁੰਦੀਆਂ ਹਨ। ਤਾਂ ਇਸ ਕਿਸਮ ਦੀਆਂ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਹਨ। ਕਿਸੇ ਦਿਨ ਕੋਈ ਹੋਰ ਕਹਾਣੀਆਂ ਵੀ ਸੁਣਾਵਾਂਗੇ। ਮਿਹਰਬਾਨੀ।